ਮੇਰੀ ਗੱਲ ਨੂੰ ਸੁਣ ਵੀ ਲਿਓ ਧਿਆਨ ਨਾਲ ਤੇ ਇਹਨੂੰ ਅਖੀਰ ਤੱਕ ਅੱਗੇ ਵੀ ਪਹੁੰਚਾ ਦਿਓ, ਤਾਂ ਕਿ ਆ ਸਤੌਜ ਵਾਲੇ ਜਿਹੜੇ ਜਾਅਲੀ ਇਨਕਲਾਬੀ, ਜਿਹਨੂੰ ਯੋਧਾ ਮੰਨੀ ਜਾਂਦੇ ਆ, ਬਹੁਤ ਵੱਡਾ ਇਹ ਇਨਕਲਾਬੀ ਆ, ਯੋਧਾ ਹੈ, ਇਹਦੀ ਸੱਚਾਈ, ਇਹਦੀ ਗਦਾਰੀ, ਜੋ ਪਿੱਠ 'ਚ ਛੁਰੇ ਮਾਰ ਰਿਹਾ, ਉਹ ਇਹਦੇ ਭਗਤਾਂ ਨੂੰ ਚੰਗੀ ਤਰ੍ਹਾਂ ਉਹਨਾਂ ਦੀ ਅੱਖਾਂ ਤੋਂ ਜਿਹੜੇ ਖੋਪੇ ਚੜ੍ਹਾਏ ਆ, ਗਧੇ ਵਾਂਗੂ ਦਿਖਦੇ ਹੀ ਨਹੀਂ ਕੁਛ, ਮੂਹਰੇ ਕੱਲਾ ਭਗਵੰਤ ਭਗਵੰਤ ਹੀ ਦਿਖਦਾ, ਜਿੰਦਾਬਾਦ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਥੱਲੇ ਬੈਠੇ ਨਾਅਰੇ ਮਾਰੀ ਜਾਂਦੇ ਹੁੰਦੇ ਆ। ਉਹਨਾਂ ਨੂੰ ਪਤਾ ਲੱਗੇ ਕਿ ਇਹ ਬੰਦਾ ਕੀ ਕਰ ਰਿਹਾ ਇਸ ਵੇਲੇ ਪੰਜਾਬ ਨਾਲ ਯਾਰ। ਪੰਜਾਬ ਦੇ ਵਿੱਚ ਇਸ ਵੇਲੇ ਕਈ ਵੱਖ-ਵੱਖ ਅਦਾਰਿਆਂ ਦੇ ਚੇਅਰਮੈਨ, ਚੇਅਰਪਰਸਨ ਨਿਯੁਕਤ ਕੀਤੇ ਗਏ ਆ। ਦੋ ਵੱਡੀਆਂ ਚੇਅਰਮੈਨੀਆਂ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਚੇਅਰਮੈਨ ਲਾਈ ਗਈ ਆ ਬੀਬਾ ਬੀਬਾ ਰੀਨਾ ਗੁਪਤਾ। ਬੀਬਾ ਰੀਨਾ ਗੁਪਤਾ ਲਾਈ ਗਈ ਹੈ ਜੀ। ਇਹ ਦਿੱਲੀ ਤੋਂ ਹੈ ਤੇ ਆਪ ਦੀ ਕੋਈ ਉੱਥੇ ਇਹ ਸੈਕਟਰੀ ਵਗੈਰਾ, ਸਕੱਤਰ ਵਗੈਰਾ ਸੀਗੀ, ਜਿਹੜੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਲਿਆ ਕੇ ਉੱਥੋਂ ਦਿੱਲੀ ਤੋਂ ਪੰਜਾਬ ਦੇ ਵਿੱਚ ਚੇਅਰਪਰਸਨ ਬੀਬੀ ਲਾ ਦਿੱਤੀ ਗਈ ਆ। ਦੂਜਾ ਇਹਨਾਂ ਨੇ Punjab Large Industrial Development Board ਦਾ ਚੇਅਰਮੈਨ ਜਿਹੜਾ ਲਾਇਆ ਹੈ, ਉਹ ਹੈਗਾ ਜੀ ਯੂਪੀ ਤੋਂ ਆ, ਕੋਈ ਦੀਪਕ ਚੌਹਾਨ ਉਹਦਾ ਨਾਂ ਹੈ, ਉਹ ਸੰਦੀਪ ਪਾਠਕ ਦਾ ਪੀਏ ਹੈ ਜੀ। ਇੱਕ ਯੂਪੀ ਤੋਂ ਲਿਆ ਕੇ ਬੰਦਾ ਚੇਅਰਮੈਨ ਲਾਤਾ ਪੰਜਾਬ ਦੇ ਵਿੱਚ ਤੇ ਇੱਕ ਬੀਬੀ ਦਿੱਲੀ ਤੋਂ ਲਿਆ ਕੇ ਰੀਨਾ ਗੁਪਤਾ ਚੇਅਰਮੈਨ ਲਾਤੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ। ਕੀ ਪੰਜਾਬ ਦੇ ਵਿੱਚੋਂ ਯਾਰੋ ਕੋਈ ਬੰਦਾ ਹੀ ਨਹੀਂ ਮਿਲਿਆ ਯਾਰ? ਤਿੰਨ ਪੌਣੇ ਤਿੰਨ ਕਰੋੜ ਪੰਜਾਬੀਆਂ ਦੇ ਵਿੱਚੋਂ ਕੋਈ ਯੋਗ ਬੰਦਾ, ਕੋਈ ਇੰਜੀਨੀਅਰ ਬੰਦਾ, ਕੋਈ ਪੜ੍ਹਿਆ ਲਿਖਿਆ ਬੰਦਾ ਇਹਨਾਂ ਦੋਵਾਂ ਅਦਾਰਿਆਂ ਦੇ ਵਿੱਚ ਕੋਈ ਚੇਅਰਮੈਨ ਲਾਉਣ ਨੂੰ ਬੰਦਾ ਨਹੀਂ ਮਿਲਿਆ? ਨੌਕਰੀਆਂ ਤਾਂ ਦੇ ਹੀ ਰਹੇ ਬਾਹਰਲਿਆਂ ਨੂੰ, ਉਹ ਤਾਂ ਕੋਈ ਸ਼ੱਕ ਹੀ ਨਹੀਂ। ਧੜਾ ਧੜ ਬਾਹਰਲੇ ਬੰਦੇ ਪੰਜਾਬ ਦੀਆਂ ਨੌਕਰੀਆਂ ਤੇ ਕਾਬਜ ਹੋ ਰਹੇ ਨੇ, ਹਿਮਾਚਲ ਤੋਂ, ਯੂਪੀ ਤੋਂ, ਬਿਹਾਰ ਤੋਂ। ਤੇ ਆਹ ਨਵਾਂ ਜਿਹੜਾ ਬੰਝ ਗੱਡ ਰਹੇ ਆ। ਹੁਣ ਤਾਂ ਇਹਦਾ ਗੱਲ ਛੱਡੋ ਤੁਸੀਂ, ਤੁਹਾਨੂੰ ਇੱਕ ਪਿੱਛੇ ਜੇ ਫੋਟੋ ਕਾਫੀ ਵਾਇਰਲ ਹੋਈ ਸੀ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਬੈਠ ਕੇ ਆਪਣੇ ਮੰਤਰੀਆਂ ਨਾਲ ਮੀਟਿੰਗ ਕਰਦੇ ਆ, ਉਸ ਕੁਰਸੀ ਦੇ ਉੱਤੇ ਸਿਸੋਦੀਆ ਬੈਠਾ ਹੋਇਆ ਹੈ ਤੇ ਆਲੇ ਦੁਆਲੇ ਇਹਦੇ ਜਿਹੜੇ ਆਹ ਗੂੰਗੇ, ਜਿਹੜੇ ਗੂੰਗੇ ਊਠ ਜਿਹੜੇ ਇਹਨਾਂ ਦੇ ਆਹ ਪੰਜਾਬ ਦੇ ਲੋਕਾਂ ਨੇ ਚੁਣੇ ਆ, ਇਹਨਾਂ ਦੇ ਮੰਤਰੀ ਬਣੇ ਹੋਏ ਅੱਜ ਕੱਲ੍ਹ ਜਾਂ ਐਮਐਲਏ ਬਣੇ ਹੋਏ ਆ, ਉਹ ਆਲੇ ਦੁਆਲੇ ਬੈਠੇ। ਮਨੀਸ਼ ਸਿਸੋਦੀਆ ਇਹਨਾਂ ਦਾ ਦਿੱਲੀ ਵਾਲਾ ਮੁੱਖ ਮੰਤਰੀ ਦੀ ਕੁਰਸੀ ਤੇ ਬੈਠ ਕੇ ਉਹਨਾਂ ਨਾਲ ਮੀਟਿੰਗ ਕਰ ਰਿਹਾ।
ਯਾਰ ਉਹ ਕਿੱਡਾ ਵੱਡਾ ਧਰੋਹ ਪੰਜਾਬ ਨਾਲ ਇਸ ਵੇਲੇ ਕਮਾਇਆ ਜਾ ਰਿਹਾ। ਕਾਰਨ ਬੜਾ ਸਾਫ਼ ਹੈ, ਇਹਨਾਂ ਨੂੰ ਸਾਫ਼ ਤੌਰ ਤੇ ਪਤਾ ਲੱਗ ਗਿਆ ਭਰਾਵੋ ਵੀ ਅਸੀਂ ਕਿਸੇ ਵੀ ਹਾਲਾਤਾਂ ਦੇ ਵਿੱਚ ਪੰਜਾਬ 'ਚ ਮੁੜ ਕੇ ਨਹੀਂ ਆਉਂਦੇ। ਲੁੱਟ ਲੋ ਜਿੰਨਾ ਲੁੱਟਿਆ, ਦੋਨੇ ਹੱਥੀਂ ਲੁੱਟ ਲੋ ਜਿੰਨਾ ਪੰਜਾਬ ਨੂੰ ਲੁੱਟਿਆ ਜਾਂਦਾ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਸੋਲਾਂ ਮਈ ਨੂੰ, ਧਿਆਨ ਨਾਲ ਸੁਣ ਲਓ ਪੰਜਾਬੀਓ, ਇਹੋ ਜਿਹੀਆਂ ਗੱਲਾਂ ਸੁਣ ਲਿਆ ਕਰੋ, ਇੱਧਰਲੀਆਂ ਉੱਧਰਲੀਆਂ ਸੁਣਦੇ ਰਹਿੰਦੇ ਹੋ, ਹੋਰ ਜਾਂ ਕੁੱਤ ਪਾਉ ਦੇਖਦੇ ਰਹਿੰਦੇ ਹੋ। ਚੰਗੀ ਗੱਲ ਜਿਹੜੀ ਧਿਆਨ ਨਾਲ ਸੁਣ ਲਿਆ ਕਰੋ, ਜਿਹੜੀਆਂ ਚੰਗੀਆਂ ਗੱਲਾਂ ਜਾਂ ਜੋ ਹਾਲਾਤ ਪੰਜਾਬ ਦੇ ਬਣੇ ਜਾਂ ਜੋ ਹਾਲਾਤ ਮਾੜੇ ਹੋ ਰਹੇ ਆ ਪੰਜਾਬ ਦੇ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਸੋਲਾਂ ਮਈ ਨੂੰ ਐਨਜੀਟੀ ਦੇ ਵਿੱਚ ਤਰੀਕ ਸੀਗੀ ਬੁੱਢੇ ਦਰਿਆ ਦੀ, ਉੱਥੇ ਬਹਾਨੇ ਬਹੂਨੇ ਮਾਰ ਕੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਵਾਲੇ ਤੇ ਜਿਹੜੇ ਫੈਕਟਰੀਆਂ ਵਾਲੇ ਆ ਉਹਨਾਂ ਦੇ ਵਕੀਲ ਇੱਕ ਤਰੀਕ ਹੋਰ ਲਿਆਏ, ਤੇ ਹੁਣ ਉਹ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਚੇਅਰਮੈਨ ਬੀਬੀ ਦਿੱਲੀ ਤੋਂ ਲਿਆ ਕੇ ਰੀਨਾ ਗੁਪਤਾ ਲਾਤੀ। ਉਹ ਫੈਕਟਰੀਆਂ ਨੂੰ ਕਹੂਗੀ ਵੀ ਲਿਆਓ, ਕਿੰਨੀ ਫੈਕਟਰੀ ਹੈ ਲੁਧਿਆਣੇ 'ਚ? ਹਜ਼ਾਰਾਂ ਫੈਕਟਰੀ ਹੈ। ਜੇ ਇੱਕ ਫੈਕਟਰੀ ਤੋਂ ਕਰੋੜ ਕਰੋੜ ਰੁਪਈਆ ਵੀ ਲੈ ਲਿਆ ਤਾਂ ਹਿਸਾਬ ਲਾ ਲਓ ਅਰਬਾਂ ਰੁਪਈਆ ਇਕੱਠਾ ਕਰਨਗੇ, ਅਰਬਾਂ ਰੁਪਈਆ ਇਕੱਠਾ। ਐਵੇਂ ਨਹੀਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਜਿਹੜੀ ਜਮਾ ਕੇਜਰੀਵਾਲ ਦੀ ਸੱਜੀ ਖੱਬੀ ਬਾਂਹ ਬੀਬੀ, ਉਹ ਲਿਆ ਕੇ ਇਹਨਾਂ ਨੇ ਚੇਅਰਮੈਨ ਇੱਥੇ ਥਾਪੀ ਹੈ। ਆ ਇੱਥੇ ਚੁਟਕਲੇ ਸੁਣਾਉਣ ਵਾਲਾ ਸਤੌਜ ਵਾਲਾ ਮਹਾਰਾਜ, ਇੱਥੇ ਕਹਾਣੀਆਂ ਸੁਣਾਉਣ ਵਾਲਾ, ਤੰਜ ਕੱਸਣ ਵਾਲਾ, ਨਿੰਦਣ ਭੰਡਣ ਵਾਲਾ, ਚੌਵੀ ਘੰਟੇ ਮਸ਼ਕਰੀਆਂ ਕਰਨ ਵਾਲਾ, ਮੂੰਹ ਹੀ ਸਿਉਂਤਾ ਹੈਗਾ ਤੇ ਬੋਲੀ ਸਿਉਂਤੇ ਕੇ ਦੰਦ ਜੁੜ ਗਏ ਦੇ। ਦੇ ਜਵਾਬ। ਤੂੰ ਤਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ ਰਿਹਾ, ਬਾਦਲਾਂ ਨੇ ਪੰਜਾਬ ਬਰਬਾਦ ਕਰਤਾ, ਕਾਂਗਰਸੀਆਂ ਨੇ ਆਹ ਕਰਤਾ ਕੀਤਾ, ਤਾਂਹੀਓ ਤੈਨੂੰ ਲੋਕਾਂ ਨੇ ਮੌਕਾ ਦਿੱਤਾ ਕਿ ਭਗਵੰਤ ਸਿੰਘ ਬਾਦਲਾਂ ਨੇ ਬਰਬਾਦ ਕਰਤਾ, ਕਾਂਗਰਸੀਆਂ ਨੇ ਬਰਬਾਦ ਕਰਤਾ, ਤੈਨੂੰ ਮੌਕਾ ਦਿੱਤਾ, ਤੂੰ ਜਮਾਂ ਹੀ ਬੇੜਾ ਹੀ ਵਹਾ ਦੇਂਗਾ ਪੰਜਾਬ ਦਾ ਯਾਰ। ਬੇਸ਼ਰਮੀ ਵਾਲੀ ਹੱਦ ਹੀ ਕਰਤੀ ਤੂੰ ਯਾਰ। ਆਹ ਆਹ ਕੁਛ ਤੁਹਾਡੀਆਂ ਕਰਤੂਤਾਂ ਯਾਰ। ਤੁਸੀਂ ਲਿਆ ਲਿਆ ਕੇ ਪਹਿਲਾਂ ਜਿੰਨੇ ਰਾਜ ਸਭਾ ਦੇ ਮੈਂਬਰ ਭੇਜੇ, ਐਮਪੀ ਬਣਾਏ, ਉਹ ਸਾਰੇ ਬੰਦੇ ਬਾਹਰਲੇ ਲਿਆ ਕੇ ਪੰਜਾਬ ਦੇ ਵਿੱਚੋਂ ਤੂੰ ਐਮਪੀ ਬਣਾ ਕੇ, ਰਾਜ ਸਭਾ ਦੇ ਮੈਂਬਰ ਬਣਾ ਕੇ ਦਿੱਲੀ ਭੇਜੇ। ਉਦੋਂ ਪੰਜਾਬੀ ਕੋਈ ਦਿਖਿਆ ਨਜ਼ਰ ਨਹੀਂ ਆਇਆ। ਹੁਣ ਅੱਜ ਤੋਂ ਪਹਿਲਾਂ ਤੂੰ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਚੇਅਰਪਰਸਨ ਬੀਬੀ ਉਹ ਦਿੱਲੀ ਤੋਂ ਲਿਆ ਕੇ ਲਾਈ। ਹੁਣ ਆ ਹੋਰ ਤੂੰ ਚੇਅਰਮੈਨੀਆਂ ਆ ਜਿੰਨੇ ਤੇਰੇ ਇੱਥੇ ਚੰਡੀਗੜ੍ਹ ਦੇ ਵਿੱਚ ਸਰਕਾਰੀ ਰਿਹਾਇਸ਼ਾਂ ਦੇ ਉੱਤੇ ਵੱਡੀਆਂ ਵੱਡੀਆਂ ਕੋਠੀਆਂ ਦਿੱਤੀਆਂ ਹੋਈਆਂ ਉਹਨਾਂ ਨੂੰ, ਲੱਖਾਂ ਰੁਪਇਆ ਤਨਖਾਹਾਂ ਨੇ ਉਹਨਾਂ ਦੀਆਂ ਮਹੀਨਿਆਂ ਦੀਆਂ, ਸਾਰਾ ਖਰਚਾ ਪੰਜਾਬ ਦੇ ਖਜ਼ਾਨੇ 'ਚੋਂ ਹੁੰਦਾ ਹੈ। ਉਹ ਸਕਸੈਨੇ ਵਰਗੇ ਤੇ ਹੋਰ ਕਿੰਨੇ ਬੰਦੇ, ਵੈਭਵ ਕੁਮਾਰ ਵਰਗੇ, ਕਿੰਨੇ ਬੰਦੇ, ਨਹਿਰ ਵਰਗੇ, ਜਿਹੜੇ ਤੂੰ ਇੱਥੇ ਤੇਰੀ ਸਰਕਾਰ ਨੂੰ ਕੰਟਰੋਲ ਕਰਦੇ ਆ, ਜਿਹੜੇ ਅਫਸਰਾਂ ਨੂੰ ਹਦਾਇਤਾਂ ਕਰਦੇ ਆ, ਡੀਸੀ ਨੂੰ ਫੋਨ ਕਰਦੇ ਆ, ਐਸਐਸਪੀਆਂ ਨੂੰ ਕਹਿੰਦੇ ਆ, ਡੀਜੀਪੀ ਨੂੰ ਕਹਿੰਦੇ ਆ ਵੀ ਇਹ ਪੰਜਾਬ ਚ ਆਹ ਕਰਨਾ, ਪੰਜਾਬ ਚ ਆਹ ਲਾਗੂ ਨੀਤੀ ਕਰਨੀ ਆ, ਹੁਣ ਆਹ ਕਰਨਾ, ਆਹ ਕਰਨਾ। ਉਹ ਤੇਰੇ ਇੱਥੇ ਲੱਖਾਂ ਰੁਪਈਆ ਤਨਖਾਹ ਦੇ ਕੇ ਚੰਡੀਗੜ੍ਹ ਸਰਕਾਰੀ ਕੋਠੀਆਂ 'ਚ ਬਿਠਾਏ ਹੋਏ ਬੰਦੇ ਨੇ। ਕੋਈ ਹੈ ਪੰਜਾਬੀ ਬੰਦਾ ਉੱਥੇ? ਜਾਂ ਤੂੰ ਕਹਿ ਕਾਬਲ ਨਹੀਂ ਮੈਂ, ਅਸਤੀਫਾ ਦੇ, ਪਾਸੇ ਹੋ ਜਾਂ ਬਾਹਾਂ ਖੜੀਆਂ ਕਰ, ਜਾਂ ਪੰਜਾਬ ਦੇ ਲੋਕਾਂ ਨੂੰ ਦੱਸ ਵੀ ਤੇਥੋਂ ਇਹਨਾਂ ਨੇ ਧੱਕੇ ਨਾਲ ਆ ਕੇ ਤੇਰੀ ਧੌਣ ਤੇ ਗੋਡਾ ਰੱਖ ਕੇ ਪੰਜਾਬ ਤੇ ਇਹ ਕਾਬਜ ਹੋ ਕੇ ਤੇ ਪੰਜਾਬ 'ਚ ਰਾਜ ਕਰ ਰਹੇ ਆ। ਜਾਂ ਗੱਲ ਨੂੰ ਮੰਨ ਲੋਕਾਂ 'ਚ ਆ ਕੇ। ਤੂੰ ਕੱਲੀਆਂ ਗੱਲਾਂ ਵਾਲਾ ਰਹਿ ਗਿਆ, ਕੱਲੇ ਚੁਟਕਲੇ ਸੁਣਾਉਣ ਵਾਲਾ ਰਹਿ ਗਿਆ। ਉਹ ਸੁਣਾ ਲਾ ਡੂਢ ਸਾਲ ਜਿਹੜਾ ਹੋਰ ਸੁਣਾਉਣਾ। ਤੂੰ ਬਰਬਾਦ ਕਰਕੇ ਛੱਡੇਗਾ ਪੰਜਾਬ ਨੂੰ। ਆ।